ਸਦਾ ਦਾ ਵੱਡਾ ਬਿਆਨ ਸਾਹਮਣੇ ਆਇਆ ਜੀ ਆ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਤਾਨਾਸਾਈ ਹੋ ਰਹੀ ਹੈ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਤਾਨਾਸਾ ਦਾ ਰਾਜ ਅਪਣਾਰੇ ਨੇ ਔਰ ਅਰਵਿੰਦ ਕੇਧੜੀਵਾਦ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ ਤੇ ਇਹ ਵੀ ਕਿਹਾ ਹੈ ਕਿ ਜਿਹੜੀ 84 ਵੇਲੇ ਜੋ ਮਾਹੌਲ ਹੋਇਆ ਸੀ ਉਹ ਬਣਦਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਜੇ ਕਈ ਦਿਨ ਤੋਂ ਪਾਨੇ ਸਿੱਧੂ ਦੇ ਉੱਤੇ ਜਿਸ ਤਰੀਕੇ ਪੁਲਿਸ ਤਸ਼ੱਦਦ ਕਰ ਰਹੀ ਆ ਭਗਵੰਤ ਮਾਨ ਜੋ ਕਿ ਆਪਣੀ ਨਿੱਜੀ ਕਾਰ ਕੱਢਣ ਨੂੰ ਉਹਦੇ ਤੇ ਨਜਾਇਜ਼ ਮੁਕਦਮੇ ਦਰਜ ਕਰਾਏ ਉਹਨੂੰ ਠੰਡੇ ਪਾਣੀ ਪਾ ਪਾ ਕੇ ਉਹਨੂੰ ਕੁੱਟਿਆ ਜਾ ਰਿਹਾ ਉਹਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ ਉਹਦੇ ਤੇ ਬਹੁਤ ਤਸ਼ੱਦਦ ਕੀਤੀ ਜਾ ਰਹੀ ਔਰ ਜਿਹੜਾ ਉਹਦੇ ਹੱਕ 'ਚ ਬੋਲਦਾ ਹੈ ਭਗਵੰਤ ਮਾਨ ਜੀ ਨੇ ਇੱਕ ਨਵਾਂ ਰਸਤਾ ਕੱਢ ਦਿਓ ਤੇ ਮੁਕਦਮਾ ਦਰਜ ਕਰ ਦਿਓ ਜੇ ਕੋਈ ਜਰਨਲਿਸਟ ਬੋਲਦਾ ਹੈ ਉਹਦੇ ਤੇ ਮੁਕਦਮਾ ਦਰਜ ਕਰ ਦਿਓ ਜੇ ਕੋਈ ਆਵਾਜ਼ ਕਰੇਗਾ ਉਹ ਤੇ ਕਰ ਦਿਓ ਕਿੰਨੇ ਕਿਤੇ ਮੁਕਦਮੇ ਦਰਜ ਕਰੋਗੇ ਭਗਵੰਤ ਮਾਨ ਜੀ ਹੁਣ ਕਿਸਾਨ ਜੱਥੇਬੰਦੀਆਂ ਨੇ ਹੱਕ ਦੀ ਬੋਲਣ ਲੱਗੀਆਂ ਤੇ ਕੱਲ ਸਿਮਰਨਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕਰ ਲਿਆ ਅੱਜ ਰੁਲਦਾ ਸਿੰਘ ਜੀ ਨੂੰ ਹਾਊਸ ਅਰੈਸਟ ਕੀਤਾ ਹੋਇਆ ਹੈ ਇਹ ਡਾਰੇ ਆ ਭਗਵੰਤ ਮਾਨ ਜੀ ਤੁਹਾਨੂੰ ਇਹ ਉਹੀ ਸਮਾ ਦਿਖ ਰਿਹਾ ਹੈ ਜੋ 1990 ਦੇ ਦਸ਼ਕ ਅੰਦਰ ਜਦੋਂ ਬਿਆਨ ਸਿੰਘ ਮੁੱਖ ਮੰਤਰੀ ਸੀ ਤੇ ਕੇ ਪੀਐਸ ਗਿੱਲ ਵਰਗਾ ਪੁੱਛੜ ਜਿਹੜਾ ਹੈ ਉਹ ਪੰਜਾਬ ਦੀ ਨੌਜਵਾਨੀ ਨੂੰ ਮਾਰ ਰਿਹਾ ਸੀ ਪੰਜਾਬ ਦੀ ਜਵਾਨੀ ਦਾ ਖਾਤਮਾ ਕਰ ਰਿਆ ਸੀ ਔਰ ਉਹਨਾਂ ਲੋਕਾਂ ਦੇ ਰਸਤੇ ਚੱਲਦੇ ਹੋਏ ਐ ਲੱਗ ਰਿਹਾ ਕਿ ਉਹੀ ਆਤਮਾ ਤੁਹਾਡੇ ਅੰਦਰ ਵੜ ਗਈ ਆ ਬੜੇ ਸ਼ਰਮ ਦੀ ਗੱਲ ਆ ਕਿ ਤੁਸੀਂ ਇੱਕ ਨੌਜਵਾਨ ਦਾ ਇਸ ਕਰਕੇ ਪੁੱਤ ਨੂੰ ਕਟਾਰੇ ਜੇ ਪੰਜਾਬ ਦੇ ਪੁੱਤ ਨੂੰ ਇਸ ਕਰਕੇ ਕਟਾਰੇ ਜੇ ਕਿਉਂਕਿ ਇਨਸਾਫ ਦੀ ਗੱਲ ਕਰਦਾ ਹੈ ਪੰਜਾਬ ਦੇ ਪੁੱਤ ਨੂੰ ਇਸ ਕਰਕੇ ਕਟਾਰੇ ਜੇ ਕਿਉਂਕਿ ਉਹ ਤੁਹਾਡੇ ਖਿਲਾਫ ਬੋਲਦਾ ਹੈ ਤੁਹਾਡੀਆਂ ਨੀਤੀਆਂ ਦੇ ਖਿਲਾਫ ਬੋਲਦਾ ਹੈ ਤੁਹਾਡੇ ਵੱਲੋਂ ਜੋ ਕ腐ਸ਼ਨ ਕੀਤੀ ਜਾ ਰਹੀ ਆ ਜੋ ਤੁਸੀਂ ਅਰਵਿੰਦ ਕੇਜਰੀਵਾਲ ਦੇ ਨੂੰ ਪੰਜਾਬ ਉਹਦੇ ਕੋਲ ਗਿਰਵੀ ਪਾਇਆ ਹੋਇਆ ਏ ਜੋ ਰਾਗਵ ਚੱਡੇ ਕੋਲ ਗਿਰਵੀ ਪਾਇਆ ਹੋਇਆ ਏ ਉਹਦੇ ਉਹਦੇ ਖਿਲਾਫ ਬੋਲਦਾ ਅੱਜ ਇੱਕ ਪਾਨਾ ਸਿੱਧੂ ਨਹੀਂ ਤੁਸੀਂ ਕਿੰਨੇ ਪਾਨੇ ਸਿੱਧੂਆਂ ਨੂੰ ਅੰਦਰ ਦਿਓਗੇ ਇਹ ਪੰਜਾਬ ਪਾਨਾ ਸਿੱਧੂ ਬਣ ਜਾਣਾ ਹੈ ਭੁਲੇਖੇ 'ਚ ਨਾ ਰਹੋ ਜੇ ਇਹ ਬਹੁਤ ਸਾਰੇ ਐਸੇ ਆਏ ਨੇ ਤੁਹਾਡੇ ਤੋਂ ਪਹਿਲਾਂ ਔਰੰਗਜ਼ੇਬ ਵਰਗੇ ਲੋਕ ਆਏ ਨੇ ਜ਼ਕਰੀਆ ਖਾਨ ਵਰਗੇ ਆਏ ਨੇ ਇੱਥੇ ਕੇਪੀਐਸ ਗਿਲ ਵਰਗੇ ਆਏ ਨੇ ਇਹ بڑے بڑے ਬੁੱੱਚੜ ਆਏ ਸਮੇਤ ਸੈਣੀ ਵਰਗੇ ਬੁੱੱਚੜ ਆਏ ਜਿਨ੍ਹਾਂ ਦਾ ਅੰਤ ਕੋਈ ਮਾੜਾ ਚੰਗਾ ਨਹੀਂ ਹੋਇਆ ਇਹ ਜਿਸ ਰਸਤੇ ਚੱਲੇ ਜੇ ਭੁਗਤਨੀਆਂ ਪੈਣੀਆਂ ਨੇ ਭੱਜਦੇਆਂ ਨੂੰ ਵਾਹਣ ਕੋਈ ਜੀ ਹੁੰਦੇ ਨੇ ਇਹ ਗੱਲ ਚੇਤੇ ਰੱਖਿਓ ਜੇ ਭਾਨੇ ਸਿੱਧੂ ਤੇ ਜੋ ਅੱਜ ਤੁਸੀਂ ਕਰ ਰਹੇ ਮੈਂ ਉਹਨਾਂ ਪੁਲਿਸ ਅਫਸਰ ਨੂੰ ਵੀ ਕਹਿਣਾ ਚਾਹੁੰਦਾ ਹੈ ਤੁਹਾਡੇ ਵੀ ਬੱਚੇ ਨੇ ਇਹ ਜੋ ਤੁਹਾਡੇ ਤੋਂ ਅੱਜ ਭਗਵੰਤ ਸਿੰਘ ਮਾਰਜੀ ਕਰਾਰੇ ਨੇ ਨਾ ਇਹ ਕੰਮ ਜਿੰਨਿਆਂ ਤੋਂ ਪਹਿਲਾਂ ਪੁਲਿਸ ਨੇ ਕਰਾਇਆ ਸੀਗਾ ਸਾਰੇ ਕੋਈ ਬਗਰ ਉਹ ਸੁਸਾਈਡ ਕਰਦਾ ਫਿਰਦਾ ਸੀ ਕੋਈ ਕੇਸਾਂ ਚ ਜੇਲਾ ਚ ਸੜ ਗਏ ਸਭ ਨੂੰ ਆਪਣੇ ਆਪਣੇ ਜਵਾਬ ਦੇਣੇ ਪਏ ਆ ਰੱਬ ਦੀ ਕਚੈਰੀ ਸਭ ਨੂੰ ਜਵਾਬ ਦੇਣਾ ਪੈਂਦਾ ਔਰ ਉਸ ਗੁਰੂ ਦੇ ਘਰ ਚ ਦੇਰ ਹੋ ਸਕਦੀ ਪਰ ਅੰਧੇਰ ਨਹੀਂ ਰੱਬ ਜਦੋਂ ਮਾਰਦਾ ਹੈ ਨਾ ਇੱਕ ਪਾਸੇ ਤੁਸੀਂ ਕਹਿ ਰਹੇ ਸੀ ਮੇਰੇ ਘਰ ਖੁਸ਼ੀਆਂ ਆ ਰਹੀਆਂ ਨੇ ਜੇ ਤੁਹਾਡੇ ਘਰ ਔਲਾਦ ਹੋ ਰਹੀ ਤੁਹਾਨੂੰ ਖੁਸ਼ੀਆਂ ਆ ਰਹੀਆਂ ਤੇ ਭਾਨਾ ਸਿੱਧੂ ਵੀ ਕਿਸੇ ਦੀ ਔਲਾਦ ਆ ਭਾਨਾ ਸਿੱਧੂ ਵੀ ਕਿਸੇ ਦਾ ਬੱਚਾ ਹੈ ਅਰਾਜ ਤੁਹਾਡੀ ਡੈਮੋਕ੍ਰੇਸੀ ਦੇ ਨਾਮ ਤੇ ਤੁਸੀਂ ਡੈਮੋਕ੍ਰੇਸੀ ਦੀਆਂ ਗੱਲਾਂ ਕਰਨ ਵਾਲੇ ਲੋਕਤੰਤਰ ਦੀਆਂ ਗੱਲਾਂ ਕਰਨ ਵਾਲੇ ਲੋਕ ਤੁਹਾਨੂੰ ਸ਼ਰਮ ਨਹੀਂ ਆ ਰਹੀ ਹੁਣ ਤੁਸੀਂ ਲੋਗਾਂ ਚੁਕਚੁਕ ਜ਼ਿਲਾ ਚ ਪਾਰੇ ਜੇ ਕਿੰਨਿਆਂ ਨੂੰ ਪਾ ਲੋਗੇ ਮੈਂ ਪਾਨਾ ਸਿੱਧੂ ਨੂੰ ਫੇਰ ਤੋਂ ਕਹਿਣਾ ਚਾਹਣਾ ਅਸੀਂ ਤੇਰੇ ਨਾਲ ਡਟ ਕੇ ਖੜੇ ਆਂ ਪੰਜਾਬ ਤੇਰੇ ਨਾਲ ਡਟ ਕੇ ਖੜਾ ਏ ਔਰ ਹਰ ਉਸ ਜ਼ੁਲਮ ਦੇ ਖਿਲਾਫ ਅਸੀਂ ਬੋਲਿਆ ਅੱਗੇ ਵੀ ਬੋਲਾਂਗੇ ਪੰਜਾਬ ਦੇ ਅੰਦਰ ਹੋ ਰਿਹਾ ਹੋਵੇ ਦਿੱਲੀ ਚ ਹੋ ਰਿਹਾ ਹੋਵੇ ਦੇਸ਼ ਕਿਤੇ ਵੀ ਸਿੱਖੀ ਦੇ ਉੱਤੇ ਹੋ ਰਿਹਾ ਹੋਵੇ ਜ਼ਬਰ ਜ਼ੁਲਮ ਦੇ ਖਿਲਾਫ ਮੈਂ ਲਗਾਤਾਰ ਆਪਣੀ ਲੜਾਈ ਨੂੰ ਲੜਦਾ ਰਿਹਾ ਏ ਔਰ ਫੇਰ ਲੜਾਂਗੇ ਭਾਵੇਂ ਪਾਨੇ ਸਿੱਧੂ ਨਾਲ ਸਾਡਾ ਕੋਈ ਨੀ ਜੀ ਸੰਪਰਕ ਅਜੇ ਤੱਕ ਨਹੀਂ ਸੀਗਾ ਪਰ ਅਸੀਂ ਜਾਣਦੇ ਹਾਂ ਕਿ ਉਹ ਪੰਜਾਬ ਦੀ ਗੱਲ ਕਰਦਾ ਹੈ ਪੰਜਾਬ ਦਾ ਬੱਚਾ ਹੈ ਇਸ ਕਰਕੇ ਭਗਵੰਤ ਸਿੰਘ ਮਾਨ ਜੀ ਜਿੰਨਾ ਜ਼ੋਰ ਲੱਗ ਸਕਦਾ ਲਾ ਲਿਓ ਜੇ ਇਹ ਪ੍ਰੋਟੈਸਟ ਹੜਤੋਂ ਰੋਕੇ ਨਹੀਂ ਜਾਣੇ ਇਹ ਇੱਕ ਇਨਕਲਾਬ ਦਾ ਰਸਤਾ ਬਣ ਜਾਣਾ ਹੈ ਔਰ ਉਸ ਰਸਤੇ ਦੇ ਉੱਤੇ ਤੁਹਾਡੇ ਵਰਗੇ ਭਗਵੰਤ ਮਾਨ ਵਰਗੇ ਅਰਵਿੰਦ ਕੇਜਰੀਵਾਲ ਵਰਗੇ ਕਈ ਲੋਕ ਮਿੱਧੇ ਜਾਣੇ ਨੇ ਤੁਹਾਡਾ ਹਰ ਦੇ ਬਣ ਜਾਣਾ ਪਿੰਡਾਂ ਚ ਲੋਕਾਂ ਨੇ ਤੁਹਾਨੂੰ ਵੱਟੇ ਮਾਰਿਆ ਦੇ ਦਾ ਜਵਾਬ ਦੇਣਾ ਪੈਣਾ ਲੋਕਾਂ ਨੂੰ ਇਸ ਕਰਕੇ ਮੈਂ ਭਾਨੇ ਸਿੱਧੂ ਦੇ ਚਾਣ ਵਾਲਿਆਂ ਨੂੰ ਭਾਵੇਂ ਸਿੱਧੂ ਨੂੰ ਵੀ ਔਰ ਉਹਦੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਤੇਰੇ ਨਾਲ ਡੱਟ ਕੇ ਖੜੇ ਆ ਜੋ ਅਸੀਂ ਕਰ ਸਕਾਂਗੇ ਲੜਾਂਗੇ ਤੇਰੇ ਵਾਸਤੇ ਖੜਾਂਗੇ ਔਰ ਤੇਰੀ ਆਵਾਜ਼ ਬਣ ਕੇ ਤੇਰੀ ਗੈਰਹਾਜ਼ਰੀ ਅੰਦਰ ਵੀ ਲੋਕਾਂ ਤੱਕ ਤੇਰੀ ਆਵਾਜ਼ ਬਣ ਕੇ ਪਹੁੰਚਾਵਾਂਗੇ ਔਰ ਭਗਵੰਤ ਮਾਨ ਦੇ ਕਿਸੇ ਜ਼ੁਲਮ ਦੇ ਅੱਗੇ ਨਾ ਡਰੇ ਆ ਨਾ ਡਰਾਂਗੇ ਤੂੰ ਆਪਣੀ ਲੱਖ ਕੋਸ਼ਿਸ਼ਾਂ ਕਰ ਲਵੀਂ ਲੇਕਿਨ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਤੂੰ ਡਰਾ ਨਹੀਂ ਸਕਦਾ ਤੂੰ ਖੁਦ ਡਰਿਆ ਹੋਇਆ ਹੈ ਤੇਰੇ ਅੰਦਰ ਦੀ ਆਤਮਾ ਮਰ ਚੁੱਕੀ ਆ ਤੈਨੂੰ ਖੌਫ ਆ ਤੈਨੂੰ ਡਰਿਆ ਉਹਨਾਂ ਲੋਕਾਂ ਦਾ ਕਿਉਂਕਿ ਤੂੰ ਪਾਪ ਕੀਤੇ ਉਹਨਾਂ ਪਾਪ ਤੇਰੇ ਬਹੁਤ ਜਲਦੀ ਸਾਹਮਣੇ ਆਉਣਗੇ ਇਸ ਕਰਕੇ ਭਾਨੇ ਸਿੱਧੂਨਾ ਖੜੇ ਆ ਖੜੇ ਰਾਂਗੇ ਪੂਰਾ ਪੰਜਾਬ ਭਾਨੇ ਸਿੱਧੂਨਾ ਖੜਾ ਹੈ ਭਾਨੇ ਤੂੰ ਇਕੱਲਾ ਨਹੀਂ ਤੇਰੇ ਨਾਲ ਪੰਜਾਬ ਦਾ ਇੱਕ ਇੱਕ ਨੌਜਵਾਨ ਭਾਨਾ ਬਣ ਕੇ ਤੇਰੀ ਲੜਾਈ ਲੜ ਰਿਹਾ ਮਨਿੰਦਰ ਸਿੰਘ ਸਿਰਸਾ ਨੇ ਆਪਣੀ ਇੱਕ ਟਵੀਟ ਦੇ ਵਿੱਚ ਵੀਡੀਓ ਸਾਂਝੀ ਕੀਤੀ ਹੈ ਔਰ ਮੁੱਖ ਮੰਤਰੀ ਬਗਮਤ ਮਾਨ ਤੇ ਵਾਰਦੀ ਨੇ ਦਰਾਈ ਨਹੀਂ ਦੱਸਦੀ ਕਿ ਅੱਜ ਦੇ ਭਾਨਾ ਸਿੱਧੂ ਦੀ ਰਾਜ ਨੂੰ ਲੈ ਕੇ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਾਜ ਦਾ ਕਰਾਓ ਹੋਣਾ ਸੀ ਤਾਂ तमाम ਜਿਹੜੇ ਲਿੰਟਰ ਨੇ ਔਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਗਿਫਤਰ ਕੀਤਾ ਜਾ ਰਿਹਾ ਜਿਸ ਦੇ ਚਲਦੇ ਜਿੱਧਰ ਸਿੰਘ ਸਿਰਸਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧਦੇ ਨੇ ਕਿਤਰੀ ਵਾਰ ਤੇ ਨਿਸ਼ਾਨੇ ਸਾਧਦੇ ਨੇ ਕਿ ਉਹ ਤਾਨੇਸਾਈ ਦੀ ਰਾਜਨੀਤੀ